ਐਮਡੀਐਚ ਅਤੇ ਐਵਰੈਸਟ ਤੋਂ ਇਲਾਵਾ ਹੋਰ ਕੰਪਨੀਆਂ ਦੇ ਮਸਾਲਿਆਂ ਦੇ ਵਿੱਚ ਮਿਲਾਵਟ ਪਾਈ ਗਈ ਆ। ਰਾਇਟਰਜ਼ ਦੇ ਦੁਆਰਾ ਪ੍ਰਾਪਤ ਅੰਕੜਿਆਂ ਦੇ ਅਨੁਸਾਰ ਲਗਭਗ 12% ਨਮੂਨਾ ਗੁਣਵੱਤਾ ਦੀ ਜਾਂਚ ਦੇ ਵਿੱਚ ਅਸਫਲ ਰਹੇ ਹਨ। ਅਜਿਹੇ ਦੇ ਵਿੱਚ ਹੀ ਇੱਕ ਵਾਰ ਫਿਰ ਮਸਾਲਿਆਂ ਦੀ ਗੁਣਵੱਤਾ ਤੇ ਸਵਾਲ ਉੱਠ ਰਹੇ ਆ। ਤੁਹਾਨੂੰ ਦੱਸ ਦਈਏ ਕਿ Food Safety and Standard Authority of India ਨੇ ਦੇਸ਼ ਦੇ ਵਿੱਚ ਵਿਕਣ ਵਾਲੇ ਮਸਾਲਿਆਂ ਦੀ ਜਾਂਚ ਕੀਤੀ ਆ ਤੇ ਇਸ ਦੇ ਲਈ Food Safety and Standard Authority of India ਨੇ ਗੁਣਵੱਤਾ ਜਾਂਚ ਦੇ ਲਈ ਦੇਸ਼ ਭਰ ਤੋਂ ਮਸਾਲਿਆਂ ਦੇ ਲਈ 4054 ਨਮੂਨੇ ਇਕੱਠੇ ਕੀਤੇ ਗਏ ਸਨ। ਬਾਅਦ ਦੇ ਵਿੱਚ 474 ਨਮੂਨੇ ਟੈਸਟਿੰਗ ਦੇ ਵਿੱਚ ਅਸਫਲ ਰਹੇ। ਇਹ ਟੈਸਟ ਮਈ ਅਤੇ ਜੁਲਾਈ ਦੇ ਸ਼ੁਰੂ ਵਿੱਚ ਕਰਵਾਏ ਗਏ ਸਨ ਤੇ ਰਾਇਟਰਜ਼ ਨੇ ਅਥਾਰਟੀ ਤਹਿਤ ਇਹ ਡਾਟਾ ਇਕੱਠਾ ਕੀਤਾ ਸੀ। ਇਹ ਜਾਣਕਾਰੀ ਸਾਹਮਣੇ ਆਉਣ ਤੋਂ ਬਾਅਦ ਐਫਐਸਐਸਏਆਈ ਨੇ ਇਸ ਸਬੰਧ ਦੇ ਵਿੱਚ ਰਾਇਟਰਜ਼ ਨੂੰ ਇੱਕ ਬਿਆਨ ਦਿੱਤਾ ਹੈ। ਐਫਐਸਐਸਏਆਈ ਨੇ ਕਿਹਾ ਕਿ ਜਿਨ੍ਹਾਂ ਕੰਪਨੀਆਂ ਦੇ ਮਸਾਲੇ ਗੁਣਵੱਤਾ ਦੇ ਵਿੱਚ ਖਰਾਬ ਪਾਏ ਗਏ ਆ, ਉਹਨਾਂ ਦੇ ਖਿਲਾਫ ਲੋੜੀਂਦੀ ਕਾਰਵਾਈ ਕੀਤੀ ਜਾਵੇਗੀ ਤੇ ਕੁਝ ਕੰਪਨੀਆਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਆ। ਹਾਲਾਂਕਿ ਐਫਐਸਐਸਏਆਈ ਨੇ ਇਸ ਬਾਰੇ ਕੁਝ ਨਹੀਂ ਕਿਹਾ ਕਿ ਕੀ ਕਾਰਵਾਈ ਕੀਤੀ ਗਈ ਆ। ਤੇ ਐਮਡੀਐਚ ਅਤੇ ਐਵਰੈਸਟ ਦੇ ਵਿਚਕਾਰ ਮਸਾਲਿਆਂ ਨੂੰ ਲੈ ਕੇ ਵਿਵਾਦ ਇਸ ਸਾਲ ਅਪ੍ਰੈਲ ਦੇ ਵਿੱਚ ਸ਼ੁਰੂ ਹੋਇਆ ਸੀ। ਇਹ ਵਿਵਾਦ ਉਦੋਂ ਸ਼ੁਰੂ ਹੋਇਆ ਸੀ ਜਦੋਂ ਹਾਂਗਕਾਂਗ ਨੇ ਇਹਨਾਂ ਭਾਰਤੀ ਮਸਾਲਿਆਂ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ। ਹਾਂਗਕਾਂਗ ਨੇ ਕਿਹਾ ਕਿ ਭਾਰਤੀ ਮਸਾਲਿਆਂ ਦੇ ਵਿੱਚ ਐਥੀਲੀਨ ਆਕਸਾਈਡ ਨਾਂ ਦੀ ਕੀਟਨਾਸ਼ਕ ਵੱਡੀ ਮਾਤਰਾ ਦੇ ਵਿੱਚ ਪਾਇਆ ਗਿਆ ਹੈ ਤੇ ਇਸ ਦੀ ਵਰਤੋਂ ਦੇ ਨਾਲ ਕੈਂਸਰ ਹੋ ਸਕਦਾ ਹੈ। ਇਸ ਵਿਵਾਦ ਦੇ ਸਾਹਮਣੇ ਆਉਣ ਤੋਂ ਬਾਅਦ ਅਮਰੀਕਾ ਅਤੇ ਸਿੰਗਾਪੁਰ ਦੇ ਸਮੇਤ ਹੋਰ ਦੇਸ਼ਾਂ ਨੇ ਵੀ ਇਹਨਾਂ ਮਸਾਲਿਆਂ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ ਹੈ।